ਆ ਦਰਸ਼ਨ ਕਿੱਥੇ ਚੱਲਿਆ ਸਵੇਰੇ ਸਵੇਰੇ? ਇਹ ਤਾਂ ਨਵੇਂ ਜਿਹੇ ਕੱਪੜੇ ਪਾਈ ਜਾਂਦਾ। ਪੁੱਛਦੀ ਆ ਰੋਕ ਕੇ, ਪਤਾ ਨਹੀਂ ਕਿੱਥੇ ਤੁਰ ਲੈਂਦਾ ਚੌਥੇ ਦਿਨ ਝੋਲਾ ਜਿਹਾ ਚੱਕ ਕੇ।
ਐ ਤਾਂ ਅਮਲੀਆ ਤੂੰ ਘੈਂਟ ਲੱਗਦਾ ਚਾਦਰੇ ਨਾਲ, ਪਰ ਇੱਕ ਆਹ ਛਾਪਾ ਹੈਗਾ ਵੀ ਸਾਈਕਲ ਤੇ ਵੀ ਨਹੀਂ ਚੜ ਸਕਦੇ ਕਿਤੇ ਚੈਨ ਚੜ ਜੇ। ਇਹ ਕਿੱਧਰ ਮੱਥੇ ਲੱਗ ਗਈ? ਇੰਨਾ ਤਿਆਰ ਹੋਇਆ ਸੀ, ਮੈਨੂੰ ਲੱਗਦਾ ਹੁਣ ਕੰਮ ਹੀ ਨਹੀਂ ਬਣਨਾ ਹੈਗਾ। ਚੱਲ ਬਚ ਕੇ ਲੰਘਦਾ ਇਸ ਤੋਂ।
ਇਹ ਕਿੱਧਰ ਨੂੰ ਜਾਂਦਾ ਬੇ ਦਰਸ਼ਨ? ਬੇ ਗੱਲ ਸੁਣੀ।
ਉਹ ਭਾਈ, ਤੇਰਾ ਟੋਕਣਾ ਜ਼ਰੂਰੀ ਹੁੰਦਾ ਹੈ?
ਲੈ ਟੋਕਨ ਨੂੰ ਮੈਂ ਕੀ ਕਹਤਾ? ਮੈਂ ਤਾਂ ਐ ਪੁੱਛਦੀ ਸੀ ਵੀ ਕਿੱਥੇ ਚੱਲਿਆ।
ਉਹ ਬਈ ਮੈਂ ਤਾਂ ਜਾਂ ਢੱਠੇ ਖੂਹ 'ਚ ਜਾਵਾਂ, ਤੈਂ ਕੀ ਲੈਣਾ ਹੈ?
ਲੈ ਵਗ ਜਾ, ਮੈਂ ਕਿਹੜਾ ਤੈਨੂੰ ਰੋਕਦੀ ਆ? ਢੱਠੇ ਖੂਹ ਚ ਜਾ, ਜਿਹੜੇ ਮਰਜ਼ੀ ਚ ਜਾ। ਮੈਂ ਤਾਂ ਤਾਂ ਪੁੱਛ ਲਿਆ ਵੀ ਚੱਲ ਫੇਰ ਵੀ ਤੇਰੀ ਗਵਾਂਢਣ ਆ, ਮਾੜਾ ਮੋਟਾ ਤੇਰੇ ਘਰ ਦੀ ਨਿਗਰਾਨੀ ਰੱਖ ਲੂੰ। ਸੌ ਚੋਰ ਲਫੰਗੇ ਫਿਰਦੇ ਨੇ ਅੱਜ ਕੱਲ, ਮੈਂ ਤਾਂ ਤਾਂ ਪੁੱਛ ਲਿਆ।
ਆ ਮੈਨੂੰ ਪਤਾ ਹੈ ਤੂੰ ਕਿਹੜੀਆਂ ਸੂਹਾਂ ਲੈਂਦੀ ਫਿਰਦੀ ਐ, ਜਾਣਦਾ ਮੈਂ ਤੈਨੂੰ, ਤੂੰ ਅੱਡ ਸੀਆਈਡੀ ਵਾਲੀ ਪੂਰਵੀ ਬਣੀ ਫਿਰਦੀ ਐ।
ਲੈ ਦੱਸ, ਮੈਂ ਤੇਰੀਆਂ ਕੀ ਸੂਹਾਂ ਲੈ ਲੀਆਂ ਹੈ? ਉਹੀ ਸਿਰ ਚੜੀ ਜਾਂਦਾ। ਮੈਂ ਤੈਨੂੰ ਕੀ ਕਹਤਾ? ਗੋਲੀ ਮਾਰਤੀ ਤੇਰੇ ਮੈਂ?
ਕਹਿਣ ਨੂੰ ਕਸਰ ਲੈ ਗੋਲੀ ਮਾਰ ਕੇ ਐਵੇਂ ਕਿਵੇਂ ਮਾਰ ਦੇਂ ਗੋਲੀ? ਤੂੰ ਹੱਥ ਲਾ ਕੇ ਦਿਖਾ।
ਹੱਥ ਲਾਉਣ ਨੂੰ ਕੀ ਆ, ਚਾਰ ਹੱਡੀਆਂ ਨਹੀਂ ਤੇਰੇ 'ਚ।
ਉਹ ਬਈ ਮੇਰੇ ਚ ਚਾਚਾ ਦੋ ਹੋਣ, ਤੈਂ ਲੈਣਾ ਕੀ ਐ ਮੇਰੇ ਤੋਂ?
ਚੱਲ ਛੱਡ, ਮੈਂ ਤਾਂ ਤੇਰੇ ਤੋਂ ਕੀ ਲੈਣਾ? ਤੇਰਾ ਮੂੰਹ ਮੱਥਾ ਤਾਂ ਦੇਖ ਲੈ, ਕੀ ਲਊਂਗੀ ਮੈਂ ਤੇਰੇ ਤੋਂ ਹੈ? ਸ਼ਰਮ ਤਾਂ ਕਰ ਲੈ ਬੋਲਦਾ ਹੋਇਆ, ਮੂੰਹ ਨਾ ਮੱਥਾ ਜਿੰਨ ਪਹਾੜੋਂ ਲੱਥਾ। ਮੈਂ ਤਾਂ ਬਸ ਐਂ ਪੁੱਛਦੀ ਆ ਵੀ ਕਿੱਥੇ ਚੱਲਿਆ, ਦੱਸ ਜਾ, ਹੋਰ ਕੀ ਆ?
ਕਹਿੰਦੀ ਜਿੰਨ ਪਹਾੜੋਂ ਲੱਥਾ, ਜੇ ਜਿੰਨ ਚੰਬੜ ਗਿਆ ਨਾ, ਵੱਡੇ ਵੱਡੇ ਬਾਬਿਆਂ ਤੋਂ ਕੀਲਤ ਨਹੀਂ ਆਣਾ ਹੈਗਾ, ਦੇਖਦੀ ਫਿਰੇਂਗੀ ਫਿਰ ਆਲ ਦਾਲੇ।
ਆ ਐਵੇਂ ਨਾ ਮੇਰੇ ਤੋਂ ਕਿਤੇ ਖਾ ਕੇ ਵਗ ਜੀ।
ਖਾ ਕੇ ਬਗ ਜੀ, ਆਂਦੇ ਜਾਂਦੇ ਨਾਲ ਪੰਗੇ ਤੂੰ ਲੈਣੀ ਐ, ਮੈਂ ਤੈਨੂੰ ਕੀ ਕਹਤਾ ਤੂੰ ਮਾਰੇਂਗੀ ਮੇਰੇ?
ਨਾ ਨਾ ਮੈਂ ਤੇਰੇ ਨਾਲ ਕੀ ਪੰਗਾ ਲੈ ਲਿਆ ਦੱਸੀ? ਮੈਂ ਤਾਂ ਤੈਨੂੰ ਹੀ ਪੁੱਛਦੀ ਆ ਵੀ ਕਿੱਥੇ ਜਾ ਰਿਹਾ, ਤੂੰ ਦੱਸ ਜਾ।
ਉਹ ਬਈ ਮਾੜੀ ਮੋਟੀ ਦਾ ਬੰਦੇ ਨੂੰ ਸਮਝ ਹੁੰਦੀ ਐ ਵੀ ਬੰਦਾ ਸੌ ਕੰਮ ਧੰਦੇ ਚੱਲਿਆ ਹੁੰਦਾ ਹੈ। ਤੈਨੂੰ ਪਤਾ ਹੁਣ ਮੁੰਡਾ ਇਸ਼ਨੇ ਬਿਸ਼ਨੇ ਲਾ ਕੇ ਚੱਲਿਆ, ਤੂੰ ਪਿੱਛੋਂ ਆਵਾਜ਼ ਮਾਰਤੀ, ਅਗਲੇ ਦਾ ਸਾਰਾ ਕੰਮ ਖਰਾਬ ਹੋ ਜੇ।
ਕੀ ਕਿਹਾ? ਮੁੰਡਾ? ਹੈਂ?
ਉਹ ਹੋਰ ਹੈ ਜੇ ਮੇਰੀ ਕਿਹੜੀ ਉਮਰ ਹੈ ਭਾਈ?
ਲੈ ਤੇਰੇ ਵਰਗੇ ਜੇ ਮੁੰਡੇ ਹੋ ਗਏ ਫਿਰ ਤਾਂ ਸਰ ਗਿਆ। ਫੇਰ ਵੀ ਦੱਸ ਤਾਂ ਜਾ ਵੀ ਕਿੱਥੇ ਜਾ ਰਿਹਾ। ਜੇ ਕੋਈ ਪਿੱਛੋਂ ਸੌ ਕੋਈ ਤੇਰੇ ਘਰ ਆ ਗਿਆ, ਕੋਈ ਰਿਸ਼ਤੇਦਾਰ ਤੇਰਾ, ਮੈਂ ਦੱਸ ਤਾਂ ਦੇਵਾਂਗੀ ਕਿ ਫਲਾਣੀ ਥਾਂ ਗਿਆ।
ਆ ਜਿੰਨੀਆਂ ਨਾ ਮਰਜ਼ੀ ਮੂੰਹ ਦੀਆਂ ਮਿੱਠੀਆਂ ਮਾਰ ਲੈ, ਮੈਂ ਨਹੀਂ ਤੈਨੂੰ ਭੇਜ ਦਿੰਦਾ ਆਪਦੇ ਘਰ ਦਾ।
ਲੈ ਹੈ ਖਬਰ ਕਿੱਥੇ ਚੱਲਿਆ।
ਫੇਰ ਉਹੀ ਗੱਲ, ਤੈਨੂੰ ਕਿਹਾ ਮੇਰੇ ਸੌ ਕੰਮ ਧੰਦੇ, ਤੈਨੂੰ ਪਤਾ ਕਿੱਡਾ ਕਾਰੋਬਾਰ ਆ ਮੇਰਾ।
ਮੈਨੂੰ ਤਾਂ ਦਾਲ 'ਚ ਕੁਛ ਕਾਲਾ ਲੱਗਦਾ, ਜਿਹੜਾ ਤੂੰ ਦੱਸਦਾ ਨਹੀਂ ਬਾਈ ਜਾ ਰਿਹਾ ਕਿੱਥੇ ਆ।
ਉਹ ਬਈ ਜਿੱਦਾਂ ਦੀ ਬੰਦੇ ਦੀ ਆਪਦੀ ਨੀਤ ਹੁੰਦੀ ਹੈ ਨਾ, ਸੋਚ ਹੁੰਦੀ ਹੈ ਨਾ, ਉਵੇਂ ਹੀ ਲੱਗਦਾ। ਬਈ ਤੈਨੂੰ ਮੈਂ ਇਹੋ ਜਿਹਾ ਲੱਗਦਾ? ਮੈਂ ਤਾਂ ਆਪਦੇ ਸੌ ਕੰਮ ਚੱਲਿਆ।
ਬਈ ਇਹੋ ਜਿਹਾ ਲੱਗਣ ਨੂੰ ਕੀ ਆ, ਬੰਦੇ ਦੇ ਮੂੰਹ ਤੇ ਲਿਖਿਆ ਹੁੰਦਾ ਦੱਸ ਵੀ ਤੂੰ ਇਹੋ ਜਿਹਾ।
ਹੋਰ ਬਾਈ ਕਿੱਥੇ ਲਿਖਿਆ ਹੁੰਦਾ ਹੈਗਾ?
ਇਹ ਤਾਂ ਬੰਦੇ ਨਾਲ ਵਰਤ ਕੇ ਪਤਾ ਲੱਗਦਾ।
ਉਹ ਬਾਈ ਮੈਂ ਤੈਨੂੰ ਕਦੋਂ ਕਹਿੰਦਾ ਤੂੰ ਮੇਰੇ ਨਾਲ ਰਿਸ਼ਤੇਦਾਰੀ ਪਾ ਲੈ, ਵਰਤ ਲੈ, ਮੇਰੀ ਤਾਂ ਸਾਰੇ ਪਿੰਡ ਨਾਲ ਬਣਦੀ ਐ। ਮੈਨੂੰ ਤਾਂ ਐ ਕਹਿੰਦੇ ਨੇ, ਕਹਿੰਦੇ ਵੀ ਅੱਗੇ ਸਰਪੰਚੀ ਆਂਦੀ ਆ, ਤੂੰ ਸਰਪੰਚੀ 'ਚ ਖੜ ਜਾ। ਇਹ ਤਾਂ ਮੈਂ ਤੇਰੇ ਵਰਗੀਆਂ ਕਰਕੇ ਨਹੀਂ, ਮੈਨੂੰ ਪਤਾ ਤੂੰ ਮੇਰੀਆਂ ਵੋਟਾਂ ਖਰਾਬ ਕਰੇਂਗੀ ਸਾਰੀਆਂ।
ਆਹੋ, ਜੇ ਤੈਨੂੰ ਸਰਪੰਚੀ ਦੇਤੀ ਨਾ, ਬਸ ਹੋ ਗਿਆ ਫਿਰ ਤਾਂ ਪਿੰਡ ਦਾ ਬੇੜਾ ਗਰਕ।
ਓਹੋ, ਬੇੜਾ ਗਰਕ ਕੰਨ ਹੋਊਗਾ, ਅਸੀਂ ਉਹ ਬਚਾਵਾਂਗੇ। ਆਹ ਦੇਖ ਲੈ, ਮੈਂ ਨਾ ਸਾਈਕਲ ਦੀ ਵੀ ਦੀ ਫੂਕ ਘੱਟ ਹੈ ਵੀ ਕਿਤੇ ਟਾਇਰ ਦਾ ਨੁਕਸਾਨ ਨਾ ਹੋ ਜੇ, ਇਹ ਵੀ ਤੁਰ ਕੇ ਜਾ ਰਿਹਾ। ਐਵੇਂ ਰੁਪਈਆ ਰੁਪਈਆ ਬਚਾ ਕੇ ਸਾਰਾ ਵਿਕਾਸ ਕਾਰਜਾਂ ਤੇ ਲਾਉਂ। ਦੇਖੀ ਫਿਰ ਤੂੰ।
ਕੰਜੂਸ ਆ ਸਿਰੇ ਦਾ।
ਕੰਜੂਸ ਹੈ, ਕੰਜੂਸ ਨੂੰ ਮੈਂ ਤੇਰੇ ਤੋਂ ਮੰਗਣ ਆਉਣਾਗਾ? ਗੱਲਾਂ ਮਾਰਦੀ ਐ। ਹੁਣ ਤੂੰ ਮੈਨੂੰ ਜਾਣ ਦੇ ਬਾਲਾ, ਮੇਰਾ ਟਾਈਮ ਨਾ ਖਰਾਬ ਕਰ।
ਮੈਨੂੰ ਕੀ ਆ, ਜਿੱਥੇ ਮਰਜੀ ਜਾ। ਲੇਟ ਕਰਨ ਨੂੰ ਮੈਂ ਕੀ ਤੇਰੇ ਸੰਗਲ ਪਾ ਕੇ ਰੋਕਿਆ? ਬੋਲਦਾ ਦੇਖ ਕਿਵੇਂ ਆ।
ਲੈ, ਬੋਲਣ ਨੂੰ ਕਿਤਰੇ ਮੈਂ ਡਾਂਗ ਮਾਰਤੀ ਭਾਈ?
ਬੈ ਤੂੰ ਹੱਥ ਤਾਂ ਲਾ ਕੇ ਦੇਖ, ਲੱਗਦਾ ਡਾਂਗ ਦਾ।
ਉਹ ਤੇਰੇ ਜੀ ਭਰਿੰਡ ਨੂੰ ਛੇੜ ਕੇ ਬਈ ਮੈਂ ਛਾਪਾ ਛੇੜਨਾਗਾ ਕੋਈ? ਉਹੀ ਤਾਂ।
ਤੈਨੂੰ ਤਾਂ ਰੱਬ ਦਾ ਸ਼ੁਕਰ ਕਰਨਾ ਚਾਹੀਦਾ, ਇਹੋ ਜਿਹੀ ਗਵਾਂਢਣ ਮਿਲੀ ਆ ਜਿਹੜੀ ਘਰ ਦਾ ਖਿਆਲ ਰੱਖਦੀ ਆ।
ਹਾਂ, ਬੜੀ ਵਧੀਆ ਗਵਾਂਢਣ ਹੈ। ਤੂੰ ਹੀ ਤਾਂ ਸਾਰੇ ਛਾਪੇ ਦੀ ਜੜ ਹੈਗੀ।
ਸਿਆਪੇ ਨੂੰ ਪਤਾ ਨਹੀਂ ਕੀ ਕਹਤਾ ਮੈਂ ਇਹਨੂੰ।
ਉਹ ਬਈ ਗੱਲ ਸੁਣ ਮੇਰੀ, ਜੇ ਇਹ ਜੇ ਛਾਪਿਆਂ 'ਚ ਪੈਣਾ ਹੁੰਦਾ ਨਾ ਮੈਂ, ਉਹਨੂੰ ਮੈਂ ਤੇਰੇ ਤੋਂ ਸੋਹਣੀ ਲੈ ਆਂਦਾ। ਕਰਦੀ ਕੀ ਐ, ਮੇਰੇ ਤਾਂ ਘੈਂਟ ਘੈਂਟ ਰਿਸ਼ਤੇ ਆਉਂਦੇ ਸੀਗੇ, ਆਹ ਚੱਕਰਾਂ 'ਚ ਚੈਂ ਚੈਂ ਦੇ ਮਾਰੇ ਤਾਂ ਮੈਂ ਉਹ ਨਹੀਂ ਕਰਾਇਆ ਹੈਗਾ।
ਸ਼ਕਲ ਤਾਂ ਦੇਖ ਲਾ ਤੇਰੀ, ਲੱਗਦਾ।
ਸ਼ਕਲ ਨੂੰ ਕੀ ਹੋਇਆ ਬਈ ਮੇਰੀ ਨੂੰ, ਤੇਰੇ ਨਾਲ ਤਾਂ ਸੋਹਣੀ ਹੋਆ। ਚੰਗਾ, ਹੁਣ ਮੇਰਾ ਟਾਈਮ ਨਾ ਖਰਾਬ ਕਰ।
ਆਹੋ, ਤਾਂ ਹੀ ਹੋ
ਅੱਗੇ ਤੈਨੂੰ ਪਤਾ ਹੈ, ਮੈਨੂੰ ਉਹ ਫੋਨ ਆਇਆ ਹੋਇਆ ਓਕੇ ਬਾਈ ਦਾ, ਕਰਦਾ ਗੱਲ ਜਾ ਕੇ ਉਧਰ ਮੈਂ। ਮਾਰਦੀ ਐ।
ਤਾਂ ਹੀ ਹੋ ਗਿਆ ਤੇਰਾ ਵਿਆਹ।
ਬਾਕੀ ਜੇ ਤੂੰ ਕਹਿੰਨੀ ਆ ਨਾ ਚਿੱਬੜ ਚਿੱਬੜ, ਤੇਰੇ ਤੋਂ ਸੋਹਣੀ ਲਿਆਉਂਗਾ। ਪਹਿਲਾਂ ਤਾਂ ਮੈਂ ਕਰਾਂਦਾ ਨਹੀਂ ਸੀਗਾ। ਤੇਰੀ ਹਿੱਕ ਤੇ ਮੂੰਗ ਦਲੂੰਗਾ ਮੂੰਗ, ਮੈਨੂੰ ਦਰਸ਼ਨ ਨਾ ਕਹੀ ਨਹੀਂ ਮਾਰਦੀ ਆ ਤੂੰ।
ਲੈ
ਤਾਂ ਹੀ ਸਮਝਦੀ ਆ ਮੈਨੂੰ।
ਬਈ ਤੈਨੂੰ ਤਾਂ ਕੋਈ ਛੱਡੀ ਹੋਈ ਵੀ ਨਹੀਂ ਮਿਲਦੀ ਹੈਗੀ। ਮਾਰਦਾ ਗੱਲਾਂ, ਦੇਖ ਲਾਂਗੀ ਜਿੱਦਣ ਆਜੂ ਤੇਰੇ। ਤੂੰ ਕੀ ਸਮਝਦਾ ਮੈਨੂੰ, ਮੈਂ ਐਵੇਂ ਹੀ ਆ? ਜਿੱਥੋਂ ਮਰਜ਼ੀ ਪਤਾ ਕਰਾਂ, ਪਤਾ ਤਾਂ ਕਰੂੰਗੀ ਤੂੰ ਗਿਆ ਕਿੱਥੇ ਸੀ। ਮੈਂ ਵੀ ਦੇਖਦੀ ਆ ਤੂੰ ਜਾਨਾ ਕਿੱਥੇ ਆ। ਮੇਰਾ ਕੰਮ ਹੋਰ ਕੀ ਆ? ਮੇਰਾ ਤਾਂ ਪਿੰਡ ਦੀ ਸੀਆਈਡੀ ਰੱਖਣਾ ਹੀ ਕੰਮ ਆ ਵੀ ਕਿਹੜਾ ਬੰਦਾ ਕਿੱਥੇ ਜਾਂਦਾ। ਆਹ ਕੌਣ ਆਂਦਾ ਹੁਣ? ਇਹਨੂੰ ਵੀ ਰੋਕ ਕੇ ਪੁੱਛਦੀ ਆ ਵੀ ਆਹ ਕਿੱਥੇ ਚੱਲਿਆ। ਵੇ ਬਾਈ, ਗੱਲ ਸੁਣੀ।